ਜਾਣਦੇ ਹੋ, ਅਸੈਂਬਲੀ ਕਨਸਟੀਚੁਐਂਸੀ ਜ਼ੀਰੋ ਚੌਂਤੀ ਜਲੰਧਰ ਵੈਸਟ ਵਿੱਚ ਉਪ ਚੋਣ ਹੋਣ ਜਾ ਰਹੀ ਹੈ। ਵੋਟਾਂ ਦੀ ਮਿਤੀ ਦਸ ਜੁਲਾਈ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ ਹੈ। ਬੇਸਿਕ ਜਿਹੜੀ ਇਨਫੋਰਮੇਸ਼ਨ ਹੈ ਅਸੈਂਬਲੀ ਕਨਸਟੀਚੁਐਂਸੀ ਦੇ ਰਿਲੇਟਡ, ਉਹ ਇਸ ਤਰ੍ਹਾਂ ਹੈ। ਸਾਡੇ ਕੋਲ ਟੋਟਲ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਵੋਟਰ ਹਨ, ਜਿਸ ਦੇ ਵਿੱਚ ਮੇਲ ਵੋਟਰਸ ਨੜਿੰਨਵੇਂ ਹਜ਼ਾਰ ਛੇ ਸੌ ਉਨੰਜਾ ਹਨ, ਫੀਮੇਲ ਵੋਟਰਸ ਬਿਆਸੀ ਹਜ਼ਾਰ ਤਿੰਨ ਸੌ ਛੱਬੀ ਹਨ, ਟਰਾਂਸਜੈਂਡਰ ਵੋਟਰਸ ਅੱਠ ਹਨ, ਓਵਰਸੀਜ਼ ਵੋਟਰ ਸਾਡੇ ਕੋਲ ਦੋ ਹਨ। Total number of polling stations ਇੱਕ ਸੌ ਇਕਾਸੀ ਹੈ। ਟੋਟਲ ਲੋਕੇਸ਼ਨਸ ਸਾਡੇ ਕੋਲ ਪੈਂਹਠ ਹਨ, ਪੈਂਹਠ ਲੋਕੇਸ਼ਨਾਂ ਤੇ ਇੱਕ ਸੌ ਇਕਿਆਸੀ ਸਾਡੇ ਕੋਲ ਪੋਲਿੰਗ ਬੂਥ ਹਨ। ਇੱਕ ਪੋਲਿੰਗ ਸਟੇਸ਼ਨ ਵਾਲੀਆਂ ਬਿਲਡਿੰਗਸ ਅੱਠ ਹਨ, ਦੋ ਪੋਲਿੰਗ ਸਟੇਸ਼ਨ ਵਾਲੀਆਂ ਬਿਲਡਿੰਗਸ ਵੀਹ ਹਨ, ਤਿੰਨ ਪੋਲਿੰਗ ਸਟੇਸ਼ਨਸ ਵਾਲੀਆਂ ਬਿਲਡਿੰਗਸ ਬਾਈ ਹਨ, ਚਾਰ ਪੋਲਿੰਗ ਸਟੇਸ਼ਨ ਵਾਲੀਆਂ ਬਿਲਡਿੰਗਸ ਅੱਠ ਹਨ, ਪੰਜ ਪੋਲਿੰਗ ਸਟੇਸ਼ਨ ਵਾਲੀਆਂ ਬਿਲਡਿੰਗਸ ਸੱਤ ਹਨ। ਸਾਡੇ ਕੋਲ ਕੁੱਲ ਬਹੱਤਰ ਸਰਵਿਸ ਵੋਟਰਸ ਹਨ। ਟੋਟਲ ਅਠਾਰਾਂ ਸੈਕਟਰ ਆਫੀਸਰਸ ਆਪਣੇ ਆਪਣੇ ਸੈਕਟਰ ਵਿੱਚ ਡਿਊਟੀ ਕਰ ਰਹੇ ਹਨ। ਸਾਡੇ ਕੋਲ ਕੁੱਲ ਪਰਸਨਸ ਵਿਦ ਡਿਸੇਬਿਲਿਟੀਜ਼, ਦਿਵਿਆਂਗਜਨ ਵੋਟਰ ਅੱਠ ਸੌ ਚੁਹੱਤਰ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਸੌ ਪਚਾਸੀ ਮੇਲ ਵੋਟਰਸ ਹਨ, ਤਿੰਨ ਸੌ ਨੜਿੰਨਵੇਂ ਫੀਮੇਲ ਵੋਟਰਸ ਹਨ। Senior citizen category ਪਚਾਸੀ ਪਲੱਸ ਐਂਡ ਅਬਵ, ਜਿਨ੍ਹਾਂ ਨੂੰ ਹੋਮ VOTING ਦੀ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਗਈ ਸੀ, ਸੱਤ ਸੌ ਛਿਆਲੀ ਹਨ। ਉਹਨਾਂ ਦੇ ਵਿੱਚੋਂ ਸਾਨੂੰ ਤੇਤੀ ਪਰਸਨਸ ਨੇ ਹੋਮ VOTING ਦੀ ਕੰਸੈਂਟ ਦਿੱਤੀ ਸੀ। ਸਾਡੇ ਕੋਲ ਯੰਗ ਵੋਟਰਸ ਅਠਾਰਾਂ ਤੋਂ ਉੱਨੀ ਸਾਲ ਵਾਲੇ ਪੰਜ ਹਜ਼ਾਰ ਦਸ ਵੋਟਰਸ ਹਨ। ਵੀ ਆਈ ਪੀ ਵੋਟਰਸ ਇੱਕੀ ਹਨ। ਕੁੱਲ ਅਸੀਂ ਪੋਲਿੰਗ ਡੇ ਲਈ ਦਸ ਮਾਡਲ ਪੋਲਿੰਗ ਸਟੇਸ਼ਨ ਜਿਹੜੇ ਉਹ ਤਿਆਰ ਕੀਤੇ ਹਨ। ਇੱਕ ਬੂਥ ਵਿਮਨ ਮੈਨੇਜਡ ਬੂਥ ਹੋਏਗਾ। VOTING ਨਾਲ ਰਿਲੇਟਡ ਸਾਰੀਆਂ ਹੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਡਿਸਪੈਚ ਸੈਂਟਰ ਲਾਇਲਪੁਰ ਖਾਲਸਾ ਕਾਲਜ ਹੈ, ਜਿੱਥੋਂ ਅਸੀਂ ਕੱਲ੍ਹ ਸਵੇਰੇ ਨੌ ਵਜੇ ਤੋਂ ਜਿਹੜੀਆਂ ਪੋਲਿੰਗ ਪਾਰਟੀਆਂ, ਪੋਲਿੰਗ ਸਟਾਫ ਇਕੱਠਾ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਜਿਵੇਂ ਹੀ ਸਾਰਾ ਪ੍ਰੋਸੈਸ ਕੰਪਲੀਟ ਹੁੰਦਾ ਹੈ, ਉਹਨਾਂ ਨੂੰ ਆਪਣੇ ਆਪਣੇ ਪੋਲਿੰਗ ਬੂਥ ਲਈ ਰਵਾਨਾ ਕਰ ਦਿੱਤਾ ਜਾਏਗਾ। ਪੋਲਿੰਗ ਦਾ ਟਾਈਮ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੋਏਗਾ। ਵੋਟਾਂ ਦੀ ਗਿਣਤੀ ਤੇਰ੍ਹਾਂ ਜੁਲਾਈ ਨੂੰ ਕੀਤੀ ਜਾਏਗੀ। ਕਮਿਸ਼ਨ ਵੱਲੋਂ ਪ੍ਰਾਪਤ ਵੱਖ-ਵੱਖ ਜਿਹੜੀਆਂ ਹਦਾਇਤਾਂ, ਉਹਦੇ ਮੁਤਾਬਕ ਵੱਖ-ਵੱਖ ਆਰਡਰਸ ਜਿਹੜੇ ਡਿਸਟ੍ਰਿਕਟ ਮੈਜਿਸਟ੍ਰੇਟ ਸਰ ਵੱਲੋਂ ਪਲੱਸ ਮੇਰੇ ਵੱਲੋਂ ਜਿਹੜੇ ਜਾਰੀ ਕਰ ਦਿੱਤੇ ਗਏ ਹਨ, ਜਿਸ ਦੇ ਵਿੱਚ ਜੋ ਮੇਨ ਆਰਡਰਸ ਹਨ, ਡਰਾਈ ਡੇ ਦਾ ਆਰਡਰ ਹੈ।
ਅੱਜ ਛੇ ਵਜੇ ਤੋਂ ਲੈ ਕੇ ਦਸ ਜੁਲਾਈ ਸ਼ਾਮ ਛੇ ਵਜੇ ਤੱਕ ਕਨਸਟੀਚੁਐਂਸੀ ਵਿੱਚ ਪਲੱਸ ਤਿੰਨ ਕਿਲੋਮੀਟਰ ਦੇ ਨਾਲ ਦੇ ਏਰੀਏ ਵਿੱਚ ਡਰਾਈ ਡੇ ਘੋਸ਼ਿਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਅੱਜ ਸ਼ਾਮ ਛੇ ਵਜੇ ਤੋਂ ਬਾਅਦ ਕਿਸੇ ਵੀ ਆਊਟਸਾਈਡਰ ਨੂੰ ਕਨਸਟੀਚੁਐਂਸੀ ਵਿੱਚ ਠਹਿਰਨ ਦੀ ਜਿਹੜੀ ਪਰਮਿਸ਼ਨ ਨਹੀਂ ਹੈ। ਇਸ ਸੰਬੰਧੀ ਕੰਪਲਾਇੰਸ ਸਾਡੇ ਸੈਕਟਰ ਆਫੀਸਰਸ ਤੇ ਪੁਲਿਸ ਦੇ ਥਰੂ ਕੀਤੀ ਕਰਵਾਈ ਜਾਏਗੀ। VOTING ਵਾਲੇ ਦਿਨ ਸਾਰੇ ਹੀ ਵੋਟਰਸ ਨੂੰ ਉਹਨਾਂ ਦੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਦੇ ਲਈ ਅਸੈਂਬਲੀ ਕਨਸਟੀਚੁਐਂਸੀ ਦੇ ਵਿੱਚ ਸਾਰੇ ਹੀ ਗਵਰਨਮੈਂਟ ਅਦਾਰੇ ਬੰਦ ਰਹਿਣਗੇ, ਬੋਰਡਸ, ਕਾਰਪੋਰੇਸ਼ਨਸ, ਐਜੂਕੇਸ਼ਨਲ ਇੰਸਟੀਚਿਊਟਸ ਸਾਰੇ ਬੰਦ ਰਹਿਣਗੇ। ਇਸ ਤੋਂ ਇਲਾਵਾ ਅਸੈਂਬਲੀ ਕਨਸਟੀਚੁਐਂਸੀ ਦੇ ਵੋਟਰ ਜਿਹੜੇ ਕਿ ਬਾਹਰ ਕੰਮ ਕਰ ਰਹੇ ਹਨ, ਉਹ ਆਪਣੇ ਹੈੱਡ ਆਫ ਡਿਪਾਰਟਮੈਂਟ ਨੂੰ ਆਪਣੇ ਡਿਪਾਰਟਮੈਂਟ ਦੇ ਥਰੂ ਆਪਣਾ ਵੋਟਰ ਕਾਰਡ ਦਿਖਾ ਕੇ, ਐਪਿਕ ਦਿਖਾ ਕੇ ਪੇਡ ਹੋਲੀਡੇ ਅਵੇਲ ਕਰ ਸਕਦੇ ਹਨ। ਅੱਜ ਸ਼ਾਮ ਛੇ ਵਜੇ ਤੋਂ ਬਾਅਦ ਚੋਣ ਪ੍ਰਚਾਰ ਤੇ ਮਨਾਹੀ ਹੋਏਗੀ, ਲੇਕਿਨ ਫੋਰ ਪਰਸਨਸ ਦੇ ਨਾਲ door to door canvassing allowed ਹੈ। ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਜਾਣਦੇ ਹੋ ਕਿ ਐਗਜ਼ਿਟ ਪੋਲ ਦਸ ਜੁਲਾਈ ਨੂੰ ਸਾਢੇ ਛੇ ਵਜੇ ਤੱਕ ਅਲਾਊਡ ਨਹੀਂ ਹੈ। ਪੋਲਿੰਗ ਖਤਮ ਹੋਣ ਤੋਂ ਅੱਧਾ ਘੰਟਾ ਬਾਅਦ ਐਗਜ਼ਿਟ ਪੋਲ ਹੋ ਸਕਦਾ, ਉਸ ਤੋਂ ਪਹਿਲਾਂ ਨਹੀਂ ਹੋ ਸਕਦਾ। ਇਸੇ ਤਰ੍ਹਾਂ ਓਪੀਨੀਅਨ ਪੋਲ ਅੱਜ ਸ਼ਾਮ ਛੇ ਵਜੇ ਤੋਂ ਲੈ ਕੇ ਟਿਲ ਕਨਕਲੂਜ਼ਨ ਆਫ ਪੋਲ ਜਿਹੜਾ ਉਹਦੀ ਮਨਾਹੀ ਹੈ। ਮੈਂ ਦੁਬਾਰਾ ਦੱਸ ਰਹੀ ਹਾਂ, VOTING ਦਾ ਸਮਾਂ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਹੋਏਗਾ। ਇਸ ਵਾਰ ਕਮਿਸ਼ਨ ਵੱਲੋਂ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਕਿਊ ਇਨਫੋਰਮੇਸ਼ਨ ਸਿਸਟਮ, ਜਿਸ ਦੇ ਵਿੱਚ ਵੋਟਰ ਜਿਹੜੇ ਆ ਆਪਣੇ ਘਰ ਬੈਠੇ ਐਪ ਦੇ ਥਰੂ ਇਹ ਜਾਣ ਸਕਦੇ ਹਨ ਕਿ ਇਸ ਸਮੇਂ ਲਾਈਨ ਦੇ ਵਿੱਚ, ਕਤਾਰ ਦੇ ਵਿੱਚ ਕਿੰਨੇ ਵੋਟਰਸ ਖੜ੍ਹੇ ਹਨ, ਤਾਂ ਉਸ ਮੁਤਾਬਕ ਜਿਹੜਾ ਆਪਣਾ ਬੂਥ 'ਤੇ ਆ ਕੇ ਵੋਟ ਪਾ ਸਕਦੇ ਹਨ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਐਪਿਕ ਦੇ ਥਰੂ ਜਿਹੜਾ ਉਹ ਵੋਟ, ਐਪਿਕ ਦੀ ਵਰਤੋਂ ਕਰਕੇ ਵੋਟ ਕਾਸਟ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਕਮਿਸ਼ਨ ਵੱਲੋਂ ਬਾਰਾਂ ਹੋਰ ਆਲਟਰਨੇਟ ਡਾਕੂਮੈਂਟਸ ਨੇ, ਜਿਨ੍ਹਾਂ ਦੇ ਵਿੱਚ ਆਧਾਰ ਕਾਰਡ, ਡਰਾਈਵਿੰਗ ਲਾਇਸੈਂਸ, ਬੈਂਕ ਦੀ ਕਾਪੀ, ਪਾਸਪੋਰਟ ਦੀ ਕਾਪੀ ਐਟਸੈਟਰਾ ਹਨ, ਜਿਨ੍ਹਾਂ ਦੀ ਵਰਤੋਂ ਕਰਕੇ ਜਿਹੜੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਜਾ ਸਕਦੀ ਹੈ। ਬੂਥ 'ਤੇ ਸਾਰੀਆਂ ਏ ਐਮ ਐਫ ਉਪਲਬਧ ਹੈ। ਸਾਰੇ ਹੀ ਬੂਥਸ 'ਤੇ ਜਿਹੜੀਆਂ ਬੇਸਿਕ ਫੈਸਿਲਿਟੀਜ਼ ਨੇ, ਰੈਂਪ, ਅਨਇੰਟਰਪਟਿਡ ਪਾਵਰ ਸਪਲਾਈ ਹੋਏਗੀ। ਇਸ ਤੋਂ ਇਲਾਵਾ ਡਰਿੰਕਿੰਗ ਵਾਟਰ ਫੈਸਿਲਿਟੀ ਆਫ ਜਿਹੜੇ ਰੈਂਪ, ਵਾਸ਼ਰੂਮਸ, ਸ਼ੇਡ, ਸ਼ੇਡ ਦੇ ਲਈ ਅਸੀਂ ਟੈਂਟ ਲਗਾਵਾਂਗੇ। ਇਸ ਤੋਂ ਇਲਾਵਾ ਛਬੀਲ ਦੀ ਸੁਵਿਧਾ, ਸ਼ਰਬਤ ਅਤੇ ਠੰਡਾ ਪਾਣੀ ਜਿਹੜਾ ਉਹ ਵੀ ਉਪਲਬਧ ਕਰਵਾਇਆ ਜਾਏਗਾ। ਸੀਨੀਅਰ ਸਿਟੀਜ਼ਨਸ ਅਤੇ ਪਰਸਨਸ ਵਿਦ ਡਿਸੇਬਿਲਿਟੀਜ਼ ਲਈ ਪਿਕ ਐਂਡ ਡਰੋਪ ਫੈਸਿਲਿਟੀ ਜਿਹੜੀ ਪ੍ਰੋਵਾਈਡ ਕੀਤੀ ਜਾਏਗੀ। ਅਸੀਂ ਇਹਦੇ ਲਈ ਟਰਾਂਸਪੋਰਟ ਦਾ ਅਰੇਂਜਮੈਂਟ ਕੀਤਾ ਹੋਇਆ ਹੈ।
ਇਸ ਇੱਕ ਜਿਸ ਤਰ੍ਹਾਂ ਆਪਣੇ ਰੀਸੈਂਟ ਹੁਣੇ ਹੀ ਇਲੈਕਸ਼ਨਸ ਹੋ ਕੇ ਹਟੀਆਂ ਹਨ ਤੇ ਵੋਟਰਸ ਦੀ ਜਿਹੜੀ ਲੈਫਟ ਫੋਰ ਫਿੰਗਰ ਹੈ, ਉਸ 'ਤੇ ਪਹਿਲਾਂ ਹੀ ਜਿਹੜੀ ਨਾ ਮਿਟਣ ਵਾਲੀ ਸਿਆਹੀ ਹਾਲੀ ਕਈ ਵੋਟਰਸ ਦੇ ਲੱਗੀ ਹੋਈ ਹੈ। ਇਸ ਲਈ ਕਮਿਸ਼ਨ ਵੱਲੋਂ ਇੱਕ ਸਪੈਸ਼ਲ ਇੰਸਟਰਕਸ਼ਨ ਰਿਸੀਵ ਹੋਈ ਹੈ ਕਿ ਜਿਹੜੀ ਇਸ ਵਾਰ ਵੋਟਰਸ ਦੇ ਇੰਕ ਹੈ, ਉਹ ਮਿਡਲ ਫਿੰਗਰ 'ਤੇ ਲਗਾਈ ਜਾਵੇਗੀ। Thank you.
Ma'am, counting ਦਾ ਵੀ ਦਿਨ, ਜਿਹੜੀ ਕਾਊਂਟਿੰਗ ਦਾ ਦਿਨ ਹੈ, ਲੋਕੇਸ਼ਨ ਸੇਮ ਹੀ ਰਹੇਗੀ ਲਾਇਲਪੁਰ ਖਾਲਸਾ?
ਹਾਂ, ਕਾਊਂਟਿੰਗ ਲਾਇਲਪੁਰ ਖਾਲਸਾ ਕਾਲਜ ਦੇ ਆਡੀਟੋਰੀਅਮ ਹਾਲ 'ਚ ਹੋਏਗੀ। ਤੇਰਾਂ ਜੁਲਾਈ ਨੂੰ ਅੱਠ ਵਜੇ ਕਾਊਂਟਿੰਗ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਜਾਏਗੀ।
ਠੀਕ ਹੈ।
ਮੈਡਮ, ਅੱਜ ਇੱਕ ਪੋਲੀਟੀਕਲ ਪਾਰਟੀ ਨੇ ਆਪਣੀ ਪ੍ਰੈਸ ਕਾਨਫਰੰਸ 'ਤੇ ਇੱਕ ਗੱਲ ਆਖੀ ਹੈ ਕਿ ਜਿਹੜੀਆਂ ਪਾਰਟੀਆਂ ਨੇ ਬਰਾਈਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਸੂਟਾਂ ਦੀ ਗੱਲ ਆਖੀ ਹੈ, ਕੈਸ਼ ਦੀ ਗੱਲ ਆਖੀ ਹੈ, ਇਹਨੂੰ ਕਿਵੇਂ ਕੰਟਰੋਲ ਕਰ ਰਹੇ ਹੋ? ਤੇ ਖਾਸ ਤੌਰ ਤੇ ਲੈਣ ਦੇਣ ਦੀ ਜਿਹੜੀ ਹੈ ਕਿ ਕੋਈ ਟਰਾਂਸਪੇਰੈਂਸੀ ਜਿਹੜੀ ਹੈ ਕਿ VOTING ਵਾਲੇ ਦਿਨ ਦੇ ਇੱਕ ਵੱਡੇ ਉਹਨਾਂ ਨੇ ਇੱਕ ਇਲਜ਼ਾਮ ਲਗਾਏ ਨੇ ਤੇ ਖਾਸ ਤੌਰ ਤੇ ਅ, ਜ਼ਿਲ੍ਹਾ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਚੱਕੇ ਨੇ ਕਿ ਪ੍ਰਸ਼ਾਸਨ ਜਿਹੜਾ ਕਿ ਹੁਣ ਤੱਕ ਕਿਸੇ ਵੀ ਤਰੀਕੇ ਨਾਲ ਬਖੂਬੀ ਆਪਣੀ ਡਿਊਟੀ ਨਹੀਂ ਨਿਭਾ ਸਕਿਆ। ਇਹਦੇ ਵਿੱਚ ਕਿਵੇਂ?
ਸਾਡੀਆਂ ਐਫ ਐਸ ਟੀ ਟੀਮਸ, ਜਿਨ੍ਹਾਂ ਨੂੰ ਅਸੀਂ ਫਲਾਈਂਗ ਸਕੁਐਡ ਟੀਮਸ, ਨੌ ਟੀਮਸ ਸਾਡੀਆਂ ਹਲਕੇ ਵਿੱਚ ਜਿਹੜੀਆਂ ਉਹ ਡਿਊਟੀ ਕਰ ਰਹੀਆਂ ਹਨ। ਇਸ ਤੋਂ ਇਲਾਵਾ ਸਾਡੀਆਂ ਸਟੈਟਿਕ ਸਰਵੇਲੈਂਸ ਟੀਮਸ, ਸਾਡੇ ਸੈਕਟਰ ਆਫੀਸਰਸ, ਸਾਰੀ ਹੀ ਜਿਹੜੀ ਐਡਮਿਨਿਸਟ੍ਰੇਟਿਵ ਮਸ਼ੀਨਰੀ ਹੈ, ਉਹ ਐਮ ਸੀ ਸੀ ਦੀ ਪ੍ਰੋਪਰ ਕੰਪਲਾਇੰਸ ਕਰ ਰਹੀ ਹੈ। ਜੇਕਰ ਸਾਨੂੰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਤਾਂ ਉਸੇ ਮੁਤਾਬਕ ਮੌਕੇ 'ਤੇ ਹੀ ਪੜਤਾਲ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹਦੇ ਰਿਗਾਰਡਿੰਗ ਇੱਕ ਜੋ ਇਹਦੇ ਰਿਗਾਰਡਿੰਗ ਜੋ ਜ਼ਿਲ੍ਹਾ ਪੁਲਿਸ ਵੱਲੋਂ ਜਿਹੜੇ ਹੈਗੇ ਪੁਖਤਾ ਪ੍ਰਬੰਧ ਹੈਗੇ, ਸਾਡੇ multiple mobile check post along with C A P F position ਹੈਗੇ। ਅਸੀਂ ਉੱਥੇ ਪ੍ਰੋਪਰ ਚੈਕਿੰਗ ਕਰ ਰਹੇ ਹੈਗੇ। ਜਿਹੜੀ ਵੀ ਸਾਨੂੰ ਅ, ਕੋਈ ਵੀ ਇਸ ਸੰਬੰਧ 'ਚ ਕੋਈ ਵੀ ਸ਼ਿਕਾਇਤ ਮਿਲਦੀ ਹੈ ਤਾਂ ਸਾਡੀ ਪਾਰਟੀ ਇਮੀਡੀਏਟਲੀ ਇਸ ਚੀਜ਼ ਨੂੰ ਵੈਰੀਫਾਈ ਕਰਦੀ ਹੈ, ਕਿਉਂਕਿ ਆਹ ਤੁਹਾਨੂੰ ਵੀ ਪਤਾ ਹੈਗਾ ਕਿ ਸਾਨੂੰ ਚੌਵੀ ਆਵਰ 'ਚ ਰਿਪੋਰਟਿੰਗ ਕਰਨੀ ਹੈ। ਤੋ ਇਸ ਸੰਬੰਧ ਦੇ ਵਿੱਚ ਅਸੀਂ ਪੂਰਾ ਪੁਖਤਾ ਪ੍ਰਬੰਧ ਕੀਤਾ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਜ਼ ਹੈ, ਕਿਊ ਆਰ ਟੀਜ਼ ਹੈ ਔਰ ਏ ਸੀ ਪੀ ਵੈਸਟ ਹੈਗੇ, ਜਿਹੜੇ ਐਸ ਐਚ ਓ ਸਾਹਿਬਾਨ ਹੈਗੇ, ਉਹ ਅ, ਮੌਕੇ ਤੇ ਹੈਗੇ। ਅਗਰ ਇਸ ਸੰਬੰਧ ਦੇ ਵਿੱਚ ਕੋਈ ਵੀ ਇਨਫੋਰਮੇਸ਼ਨ ਅਗਰ ਦਿੱਤੀ ਜਾਏਗੀ, ਉਹ ਸਹੀ ਪਾਈ ਜਾਏਗੀ, ਤਾਂ ਉਹਦੇ 'ਚ ਜਿਹੜੀ ਬਣਦੀ ਹੈ, ਜੋ ਵੀ ਲਾਫੁਲ ਐਕਸ਼ਨ ਹੈਗਾ, ਉਹ ਲਿਆ ਜਾਏਗਾ ਜੀ।
ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੱਚੀ ਡੀਐਸਪੀ ਇੱਥੇ ਡਿਪਿਊਟ ਕੀਤੇ ਗਏ ਨੇ। ਕੀ ਕੋਈ ਅਫੀਸ਼ੀਅਲੀ ਇਸ ਤਰੀਕੇ ਦੀ ਡੈਪੂਟੇਸ਼ਨ ਵੱਖ-ਵੱਖ ਪੰਜਾਬ ਤੋਂ ਹੈ?
ਨਹੀਂ ਨਹੀਂ ਜੀ, ਦੇਖੋ ਜੀ, ਅ, ਮੈਂ ਓਨਲੀ ਇਲੈਕਸ਼ਨ ਰਿਲੇਟਡ ਜਿਹੜੇ ਸਬਜੈਕਟ ਹੈ ਉਹਦੇ 'ਚ ਕਮੈਂਟ ਕਰ ਸਕਦਾ ਕਿ ਰਾਜਨੀਤਿਕ ਸਮੇਂ ਤੱਕ ਦੇਖੋ ਜੀ, ਮੈਂ ਇਹਦੇ 'ਚ ਬੜਾ ਸਿੰਪਲ ਹੈ, ਜਿਹੜੇ ਜ਼ਿਲ੍ਹਾ ਪੁਲਿਸ ਤੋਂ ਬਾਹਰ ਜਿਹੜੇ ਵੀ ਕੋਈ ਵੀ ਡੀਐਸਪੀ ਹੈ ਇੱਥੇ ਤੈਨਾਤ ਨਹੀਂ ਹੈ।
ਪੱਚੀ ਮੇਰਾ ਮੇਰਾ
ਡਿਊਰਿੰਗ ਕੋਡ ਆਫ ਕੰਡਕਟ ਹੁਣ ਤੱਕ ਦੀ ਰਿਕਵਰੀ ਕਿੰਨੀ ਹੋਈ ਹੈ, ਲਿਕਰ ਹੋਵੇ ਜਾਂ ਕੈਸ਼ ਹੋਵੇ, ਸੀਜ਼ ਕੀਤੀ?
ਤੇ ਉਹ ਰਿਕਵਰੀ ਐਜ਼ ਆਫ ਨਾਓ ਮੈਂ ਤੁਹਾਨੂੰ ਇਸ ਚੀਜ਼ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਪ੍ਰੈਸ ਬਰੀਫਿੰਗ ਹੈ, ਇੱਕ ਪ੍ਰੈਸ ਨੋਟ ਹੈ, ਉਹ ਦਿੱਤੀ ਚੁੱਕਾ ਹੈ।
ਦਲਜੀਤ ਸਿੰਘ ਭਾਨਾ ਦੀ ਪਰੋਲ ਮਿਲਦੀ ਹੈ, ਪ੍ਰਸ਼ਾਸਨ ਤੇ ਸਵਾਲ ਉੱਠੇ ਕਿ ਡਿਪਟੀ ਕਮਿਸ਼ਨਰ ਨੇ ਕਿਸ ਤਰੀਕੇ ਨਾਲ ਇਜਾਜ਼ਤ ਦਿੱਤੀ। ਹੁਣ ਉਹ ਪਰੋਲ ਇਲੈਕਸ਼ਨ ਕਮਿਸ਼ਨ ਨੇ ਕਹਿਤਾ ਕਿ ਰੱਦ ਕਰ ਦਿੱਤੀ ਜਾਵੇ ਜਿੰਨੀ ਦੇਰ ਤੱਕ ਇਲੈਕਸ਼ਨ ਪ੍ਰੋਸੈਸ ਪੂਰਾ ਨਹੀਂ ਹੋ ਜਾਂਦਾ।
ਉਹਦੇ 'ਚ ਜਿਹੜਾ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਜੋ ਵੀ ਇਨੀਸ਼ੀਏਟ ਕੀਤਾ ਗਿਆ ਹੈ ਐਕਸ਼ਨ, ਉਸ ਉਹਨੂੰ ਇੰਪਲੀਮੈਂਟ ਕੀਤਾ ਜਾਵੇਗਾ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਪਰੋਲ ਪਹਿਲਾਂ ਕਿਉਂ ਮਿਲੀ ਹੈਗੀ, ਜਦੋਂ ਇੱਕ ਇਲੈਕਸ਼ਨ ਕੋਡ ਆਫ ਕੰਡਕਟ ਲੱਗਾ ਹੋਵੇ?
ਅਸੀਂ
ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਇਹ ਏਸੀ ਚੌਂਤੀ ਵੈਸਟ ਵਿੱਚ ਹੀ ਇੰਪਲੀਮੈਂਟਡ ਹੈ ਤੇ ਜਿਹੜੇ ਪੈਰੋਲ ਦੇ ਕੇਸਿਸ ਨੇ, ਉਹ ਡੀਸੀ ਸਰ ਵੱਲੋਂ ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਜਿਹੜੇ ਅਪਰੂਵ ਕੀਤੇ ਜਾਂਦੇ ਹਨ। ਉਹਦੇ ਵਿੱਚ ਪ੍ਰੋਪਰ ਰਿਪੋਰਟਿੰਗ ਹੁੰਦੀ ਹੈ, ਪੁਲਿਸ ਤੋਂ ਵੀ ਰਿਪੋਰਟਿੰਗ ਹੁੰਦੀ ਹੈ, ਅਲੱਗ-ਅਲੱਗ ਡਿਪਾਰਟਮੈਂਟਸ ਤੋਂ, ਤੇ ਉਸ ਤੋਂ ਬਾਅਦ ਹੀ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ। ਮ- ਅਮ, ਅ, ਮੈਨੂੰ ਫੈਕਟਸ ਦਾ ਤਾਂ ਪਤਾ ਨਹੀਂ, ਲੇਕਿਨ ਸ਼ਾਇਦ ਉਹਨਾਂ ਦੀ ਜਿਹੜੀ ਰੈਜ਼ੀਡੈਂਸ ਆ, ਉਹ ਏਸੀ ਚੌਂਤੀ ਵਿੱਚ ਨਾ ਹੋਵੇ, ਇਸ ਲਈ ਹੀ ਉਹਨਾਂ ਦੀ ਪੈਰੋਲ ਅਪਰੂਵ ਕੀਤੀ ਗਈ ਹੋਏਗੀ।
ਨਹੀਂ ਆ।
ਜੇ ਹੁਣ ਇਲੈਕਸ਼ਨ ਕਮਿਸ਼ਨ ਤੋਂ ਕੋਈ ਫਰੈਸ਼ ਡਾਇਰੈਕਸ਼ਨ ਮਿਲੀ ਹੈ ਤਾਂ ਡਿਸਟ੍ਰਿਕਟ ਮੈਜਿਸਟ੍ਰੇਟ ਸਰ ਵੱਲੋਂ ਉਹ ਇੰਪਲੀਮੈਂਟ ਕਰ ਦਿੱਤੀ ਜਾਵੇਗੀ।